ਹੁਣ ਮੈਂ ਅਰਸ ਕਰਾਂ ਦੋਰੀਆਂ ਦੋ ਤਰ੍ਹਾਂ ਦੀਆਂ ਆਉਂਦੀਆਂ ਨੇ ਰੋਸ ਦੇ ਆਪ ਸਤਸੰਗੀ ਹੋ ਇੱਕ ਤੇ ਹੈ ਜ਼ਮੀਨ ਦਾ فاਸਲਾ ਜ਼ਮੀਨ ਦੀ ਦੂਰੀ ਦੂਸਰੀ ਹੈ ਹਿਰਦੇ ਦੀ ਦੂਰੀ ਇੱਕ ਮਨੁੱਖ ਕੋਲ ਬੈਠਾ ਅਸੀਂ ਪੁੱਛ ਲੈਂਦੇ ਹਾਂ ਕਿ ਕੌਣ ਹੈ ਕਿ ਅਗਲਾ ਬੋਲ ਪੈਂਦਾ ਕੋਈ ਦੂਰ ਦਾ ਜਾਪਦਾ ਹੈ ਅੱਦੋ ਗਏ ਦੂਰੀ ਤੇ 1 ਫੁੱਟ ਦੀ ਵੀ ਨਹੀਂ ਤੇਰੇ ਨਾਲ ਗੋੜਾ ਢਾਕੇ ਬੈਠਾ ਹੈ ਬਿਲਕੁਲ ਕੋਲ ਬੈਠਾ ਤੂੰ ਕਹਿਣਾ ਕੋਈ ਦੂਰ ਦਾ ਜਾਪਦਾ ਹੈ ਤੇ ਦੂਰੀ ਜ਼ਮੀਨ ਦੀ ਨਹੀਂ ਹੈ ਜ਼ਮੀਨੇ فاਸਲਾ ਨਹੀਂ ਹੈ ਇਹ ਹਿਰਦੇ ਦੀ ਦੂਰੀ ਹੈ ਇੱਕ ਮਨੁੱਖ ਦਾ ਨਾਂ ਲਿਆ ਜਾਂਦਾ ਕੋਈ 5000 ਮੀਲ ਦੀ ਦੂਰੀ ਤੇ ਰਹਿੰਦਾ ਜਿਵੇਂ ਉਸ ਦਾ ਨਾਂ ਲਿਆ ਤੇ ਅਗਲਾ ਫੌਰਨ ਬੋਲ ਪੈਂਦਾ ਉਹ ਤੇ ਸਾਡਾ ਨੇੜੇ ਦਾ ਹੈ ਉਹ ਤੇ ਸਾਡਾ ਨਿਕਟਵਰਤੀ ਹੈ ਹੱਥ ਹੋ ਗਈ 5000 ਮੀਲ ਦੀ ਦੂਰੀ ਤੇ ਰਹਿਣ ਵਾਲਾ ਨਿਕਟਵਰਤੀ ਹੈ ਜਿਹੜਾ ਕੋਲ ਬੈਠਾ ਹੈ ਕੋਈ ਦੂਰ ਦਾ ਜਾਪਦਾ ਹੈ ਇਹ ਕਿਰਾ ਫਾਸਲਾ ਹਿਰਦੇ ਦਾ ਹੈ ਉਹਦੇ ਨਾਲ ਕੋਈ ਆੰਤ੍ਰਿਕ ਸੰਬੰਧ ਨਹੀਂ ਹੈ ਦੋ ਤਰ੍ਹਾਂ ਦੀਆਂ ਦੂਰੀਆਂ ਹੁੰਦੀਆਂ ਨੇ ਜ਼ਮੀਨ ਦੀ ਦੂਰੀ ਹਿਰਦੇ ਦੀ ਦੂਰੀ ਪਰਮਾਤਮਾ ਪਰਤਰੀ ਲਈ ਇਸ ਤਰ੍ਹਾਂ ਦੀ ਨੇੜਤਾ ਤੇ ਦੂਰੀਆਂ ਦਾ ਮਹਾਪੁਰਖਾਂ ਨੇ ਜ਼ਿਕਰ ਕੀਤਾ ਇਸਲਾਮ ਦੀਆਂ ਹਦੀਸਾਂ ਤੇ ਕੁਰਾਨ ਸ਼ਰੀਫ ਉਹ ਕਹਿੰਦਾ ਖੁਦਾ ਸਤਵੇਂ ਆਸਮਾਨ ਤੇ ਹੁਣ ਇੱਕ ਆਸਮਾਨ ਤੱਕ ਵੀ ਪਹੁੰਚਣਾ ਔਖਾ ਹੈ ਤੇ ਸਤਵੇਂ ਤੇ ਕਿਵੇਂ ਪਹੁੰਚੀਏ ਬਹੁਤ ਦੂਰ ਬਹੁਤ ਦੂਰ ਉਹਦੇ 7ਵੇਂ ਆਸਮਾਨ ਤੇ ਹਿੰਦੁਸਤਾਨ ਵਿੱਚ ਕੁਝ ਕਹਿੰਦੇ ਨੇ ਭਗਵਾਨ ਕੈਲਾਸ਼ ਪਹਾੜ ਤੇ ਹੈ ਬੈਕੁੰਠ ਦੇ ਚੈ 7ਵੇਂ ਪਾਤਲ ਦੇ ਚੈ ਕਮ ਸੇ ਕਮ ਇੱਥੇ ਤੇ ਨਹੀਂ ਜਿੱਥੇ ਅਸੀਂ ਬੈਠੇ ਆ ਉੱਥੇ ਤੇ ਨਹੀਂ ਜਿੱਥੇ ਅਸੀਂ ਰਹਿ ਰਹੇ ਆ ਉੱਥੇ ਤੇ ਹੈ ਹੀ ਨਹੀਂ ਜਿੱਥੇ ਅਸੀਂ ਖੜੇ ਆ ਦੂਰ ਬਹੁਤ ਦੂਰ ਦੂਰੀ ਇੱਕ ਜ਼ਮੀਨ ਦੀ ਦੂਸਰੀ ਦੂਰੀ ਇਹ ਮੰਨੀ ਹੈ ਇੰਦਰੀਆਂ ਦੀ ਪਹੁੰਚ ਤੋਂ ਪਰੇ ਮਨ ਦੀ ਸੋਚ ਤੋਂ ਪਰੇ ਹੁਣ ਇੱਥੇ ਇੱਕ ਪ੍ਰਸ਼ਨ ਖੜਾ ਹੁੰਦਾ ਹੈ ਦੂਰ ਕਿਸ ਨੂੰ ਪ੍ਰਤੀਤ ਹੁੰਦਾ ਹੈ ਤੇ ਨੇੜੇ ਕਿਸ ਨੂੰ ਬਸ 10-15 ਮਿੰਟ ਆਪ ਜੀ ਦੇ ਹੋਲ ਲੈਣ ਸਮਾਪਤੇ ਦੂਰ ਕਿਸ ਨੂੰ ਪ੍ਰਤੀਤ ਹੁੰਦਾ ਹੈ ਔਰ ਨੇੜੇ ਕਿਸ ਨੂੰ ਪਰਦੇਸ ਹੁੰਦਾ ਪਰਮਾਤਮਾ ਕੀ ਇਹ ਆਨੰਦ ਜੋ ਕਹਿੰਦਾ ਦੂਰ ਹੈ ਇਸ ਦਾ ਮਤਲਬ ਇਹ ਦੀ ਜ਼ਿੰਦਗੀ ਤੋਂ ਆਨੰਦ ਦੂਰ ਹੈ ਪਰਮਾਤਮਾ ਕੀ ਇਹ ਖੇੜਾ ਖੁਸ਼ੀ ਜੋ ਕਹਿੰਦਾ ਪਰਮਾਤਮਾ ਦੂਰ ਹੈ ਇਸ ਦਾ ਮਤਲਬ ਇਹ ਦੀ ਜ਼ਿੰਦਗੀ ਤੋਂ ਖੇੜੇ ਤੇ ਖੁਸ਼ੀਆਂ ਦੂਰ ਹਨ ਪਰਮਾਤਮਾ ਕੀ ਇਹ ਗੁਣਾ ਦਾ ਸਾਗਰ ਜੋ ਕਹਿੰਦਾ ਪਰਮਾਤਮਾ ਬਹੁਤ ਦੂਰ ਹੈ ਇਸ ਦਾ ਮਤਲਬ ਇਹ ਗੁਣਾ ਤੋਂ ਬਹੁਤ ਦੂਰ ਹੈ ਔਰ ਜੋ ਗੁਣਾ ਤੋਂ ਦੂਰ ਹੈ ਉਹ ਗੁਣਾ ਦੇ ਨੇੜੇ ਹੈ ਜੋ ਆਨੰਦ ਤੋਂ ਦੂਰ ਹੈ ਦੁੱਖਾਂ ਦੇ ਨੇੜੇ ਹੈ ਜੋ ਪ੍ਰਕਾਸ਼ ਤੋਂ ਦੂਰ ਹੈ ਹਨੇਰੇ ਦੇ ਨੇੜੇ ਹੈ ਗੱਲ ਤੇ ਸਪਸ਼ਟ ਹੋ ਗਈ ਕੁਛ ਨਾ ਕੁਛ ਤੇ ਹੈ ਗਾਵੇ ਕੋ Jap ਦਿਸੇ ਦੂਰ ਗਾਵੇ ਕੋ ਵੇਖੇ ਆਦਰਾ ਦੂਰ ਹੁਣ ਮੇਰੇ ਸਰਾ ਦੂਰ ਕਿਸ ਨੂੰ ਪ੍ਰਤੀਤ ਹੁੰਦਾ ਹੈ ਗੁਰਬਾਣੀ ਦੀ ਵਿਆਖਿਆ ਗੁਰਬਾਣੀ ਕਰਦੀ ਜਾਂਦੀ ਹੈ ਦੂਰ ਕਿਸ ਨੂੰ ਮਹਿਸੂਸ ਹੁੰਦਾ ਹੈ ਤੇ ਨੇੜੇ ਕਿਸ ਨੂੰ ਪ੍ਰਤੀਤ ਹੁੰਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਮੋਹ ਮੋਇਆ ਜਾਣੇ ਦੂਰ ਹੈ ਕੋ ਨਾਨਕ ਸਦਾ ਹਜ਼ੂਰ ਹੈ ਮੋਹ ਮੋਇਆ ਜਾਣੇ ਦੂਰ ਹੈ ਸੰਸਾਰ ਦੇ ਮੋਹ ਦਾ ਗਰਸਿਆ ਹੋਇਆ ਮਨੁੱਖ ਕਹਿ ਦਿੰਦਾ ਹੈ ਨਿਰੰਕਾਰ ਦੂਰ ਦੂਰ ਤਨ ਦੇ ਮੋਹ ਦੇ ਵਿੱਚ ਫਸਿਆ ਹੋਇਆ ਮਨੁੱਖ ਕਹਿੰਦਾ ਆਤਮਾ ਦੂਰ ਹੈ ਦੂਰ ਹੈ ਦੂਰ ਹੈ। ਧੰਦੀ ਪਕੜ ਦੇ ਵਿੱਚ ਫਸਿਆ ਹੋਇਆ ਮਨੁੱਖ ਕਹਿੰਦਾ ਧਰਮ ਦੂਰ ਹੈ ਦੂਰ ਹੈ ਦੂਰ ਹੈ। ਪ੍ਰਥਾ ਪਦਾਰਥਾਂ ਦੇ ਦਲਦਲ ਵਿੱਚ ਫਸਿਆ ਹੋਇਆ ਮਨੁੱਖ ਕਹਿੰਦਾ ਪ੍ਰਮਾਤਮਾ ਦੂਰ ਹੈ ਦੂਰ ਹੈ। ਜੋ ਪ੍ਰਮਾਤਮਾ ਤੋਂ ਦੂਰ ਹੈ ਕੁਦਰਤੀ ਗਲ ਪਦਾਰਥਾਂ ਦੇ ਨੇੜੇ। ਔਰ ਜੋ ਨਿਰੰਕਾਰ ਤੋਂ ਦੂਰ ਹੈ ਗਲ ਸਪਸ਼ਟ ਹੈ ਸੰਸਾਰ ਦੇ ਨੀਲੇ ਉਹਦੀ ਦੁਨੀਆ ਵਿੱਚ ਨਿਰੰਕਾਰ ਨਹੀਂ ਸੰਸਾਰ ਹੀ ਸੰਸਾਰ ਹੈ ਭਗਤ ਦੀ ਦੁਨੀਆ ਵਿੱਚ ਸੰਸਾਰ ਨਹੀਂ ਹੈ ਨਿਰੰਕਾਰ ਹੀ ਨਿਰੰਕਾਰ ਹੈ ਸਭ गोविंद ਹੈ ਸਭ गोविंद ਹੈ गोविंद ਬਿਨ ਨਹੀਂ ਕੋਈ ਇੱਕ ਨੂੰ ਗੋਵਿੰਦ ਤੋਂ ਬਿਨਾਂ ਹੋਰ ਕੁਝ ਦਿਖਾਈ ਨਹੀਂ ਦੇਂਦਾ ਦੂਰ ਕਿਸ ਨੂੰ ਪ੍ਰਤੀਤ ਹੁੰਦਾ ਹੈ ਨੇੜੇ ਕਿਸ ਨੂੰ ਪ੍ਰਤੀਤ ਹੁੰਦਾ ਹੈ ਮੋਹ ਮੋਇਆ ਜਾਣੇ ਦੂਰ ਹੈ ਕਹੋ ਨਾਨਕ ਸਦਾ ਹਜੂਰ ਹੈ। ਭਗਵੰਗੂ ਰਾਨਕ ਦੇਵ ਜੀ ਮਹਾਰਾਜ ਤੇ ਐਸਾ ਵੀ ਪ੍ਰਮਾਨ ਕਰਦੇ ਨੇ। ਤੇਖਤ ਸੁਨਦ ਸਦਾ ਹੈ ਸੰਗੇ। ਮੈਂ ਮੂਰਖ ਜਾਣਿਆ ਦੂਰੀ ਰੇ। ਤੂੰ ਸਦਾ ਵੇਖਦਾ ਪਿਆ। ਮੇਰਾ ਹਰ ਕਰਮ ਤੇਰੀ ਨਿਗਾਹ ਦੇ ਥੱਲੇ। ਮੇਰਾ ਹਰ ਬੋਲ ਤੇਰੇ ਕੰਨਾਂ ਦੇ ਵਿੱਚ ਹੈ। ਮੇਰਾ ਹਰ ਕਰਮ ਤੇਰੀ ਤਕਣੀ ਦੇ ਥੱਲੇ ਹੈ ਪੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰਜ ਸਰਵ ਵਿਆਪਕ ਹੈ ਉਸ ਤੋਂ ਅਸੀਂ ਦੂਰ ਕਿਸ ਤਰ੍ਹਾਂ ਹੋ ਸਕਦੇ ਹਾਂ ਸਾਥੋਂ ਦੂਰ ਕਿਸ ਤਰ੍ਹਾਂ ਹੋ ਸਕਦਾ ਹੈ ਪੇਖਤ ਸੁਨਤ ਸਦਾ ਹੈ ਸੰਗੇ ਮੈਂ ਮੂਰਖ ਜਾਣਿਆ ਦੂਰੀ ਰ ਇਹ ਦੂਰੀ ਹਿਰਦੇ ਦੀ ਦੂਰੀ ਹੈ ਜ਼ਮੀਨ ਦੀ ਦੂਰੀ ਨਹੀਂ ਹੈ ਉਹ ਤੇ ਵਿਆਪਕ ਹੈ ਦੂਰੀ ਹੈ ਹਿਰਦੇ ਦੀ ਦੂਰੀ ਜੈਸੇ ਮੇਰੇ ਜੇਬ ਦੇ ਚ ਹੀਰਾ ਹੋਵੇ ਪਰ ਮੇਰੇ ਚੇਤੇ ਚ ਨਾ ਹੋਵੇ ਮੇਰੀ ਯਾਦ ਦੇ ਚ ਨਾ ਹੋਵੇ ਤੇ ਦੂਰ ਹੈ ਗੱਲ ਖਤਮ ਤੇਦੇ ਨਾਲ ਕੋਈ ਸੰਬੰਧ ਹੀ ਨਹੀਂ ਉਹਦੇ ਨਾਲ ਕੋਈ ਰਿਸ਼ਤਾ ਹੀ ਨਹੀਂ ਮੈਂ ਭੁੱਲ ਗਿਆ ਮੇਰੇ ਚੇਤੇ ਚ ਨਹੀਂ ਰਿਸ਼ਤਾ ਉਸ ਨਾਲ ਜੁੜਦਾ ਜੋ ਚੇਤੇ ਦੇ ਚ ਹੈ ਪਰ ਉਸ ਨਾਲ ਟੁੱਟ ਜਾਂਦਾ ਜੋ ਭੁੱਲ ਜਾਂਦਾ ਹੈ ਚیتے ਕੌਣ ਆਉਂਦਾ ਹੈ ਜਿਹੜੀ ਮਹਾਰਾਜ ਕਹਿੰਦੇ ਨੇ ਗੁਰੂ ਅਰਜਨ ਦੇਵ ਜੀ ਜਾਹੂ ਕਾਹੂ ਆਪਣੋ ਹੀ ਚਿਤ ਆਵੇ ਜਿੱਥੇ ਕਿਥੇ ਆਪਣਾ ਚیتے ਆਉਂਦਾ ਹੈ ਦੂਸਰਾ ਨਹੀਂ ਬਗੌਰ ਮੁਤਾਲਾ ਕਰਕੇ ਦੇਖਣਾ ਜਿੱਥੇ ਮਨੁੱਖ ਬੈਠੇਗਾ ਆਪਣਾ ਘਰ ਚیتے ਆਉਂਦਾ ਹੈ ਆਪਣਾ ਪਰਿਵਾਰ ਚیتے ਆਉਂਦਾ ਹੈ ਆਪਣਾ ਮਿੱਤਰ ਚیتے ਆਉਂਦਾ ਹੈ ਆਪਣਾ ਭਰਾ ਚیتے ਆਉਂਦਾ ਹੈ ਆਪਣਾ ਪੁੱਤਰ ਚیتے ਆਉਂਦਾ ਹੈ ਆਪਣੀ ਧਨ ਸੰਪਦਾ ਚੇਤੇ ਆਉਂਦੀ ਜਿਸ ਨਾਲ ਆਪਣਾ ਅੰਤ ਚੇਤੇ ਆਉਂਦਾ ਹੈ ਜਾਂ ਹੂੰ ਕਾ ਹੂੰ ਆਪਣਾ ਹੀ ਚਿਤ ਆਵੇ ਜੋ ਭੁੱਲ ਗਿਆ ਹੈ ਸਮਝ ਲੋ ਬੇਗਾਨ ਹੈ ਉਪਰ ਹੈ ਦੂਰ ਦਾ ਹੈ ਨੇੜੇ ਦਾ ਨਹੀਂ ਹੈ ਭੁੱਲ ਗਏ ਤੇ ਰਿਸ਼ਤਾ ਟੁੱਟ ਗਿਆ ਯਾਦ ਕਰਦੇ ਆ ਤੇ ਰਿਸ਼ਤਾ ਜੁੜਦਾ ਹੈ ਔਰ ਮੈਂ ਇਸ ਕਹਾਂ ਯਾਦ ਦੀਆਂ ਲਹਿਰਾਂ ਬੜੀ ਦੂਰ ਤੱਕ ਪਹੁੰਚਦੀਆਂ ਨੇ ਇੱਕ ਮੁਲਕ ਵਿੱਚ ਬੈਠਾ ਹੈ ਮਨੁੱਖ ਕਿਸੇ ਨੂੰ ਯਾਦ ਕਰ ਰਿਹਾ ਹੈ ਦੂਸਰੇ ਮੁਲਕ ਤੱਕ ਤਰੰਗਾ ਪਹੁੰਚਦੀ ਹਨ ਔਰ ਸ਼ਾਇਦ ਤੁਹਾਡੇ ਅਨੁਭਵ ਚ ਆਇਆ ਹੋਵੇ ਕਿ ਨਹੀਂ ਕਈ ਵਾਰ ਮਨੁੱਖ ਕਹਿ ਦਿੰਦਾ ਖੈਰ ਹੋਵੇ ਸਹੀ ਅੱਜ ਤੇ ਫੁਲਾਣੇ ਦੀ ਬਹੁਤ ਯਾਦ ਆ ਰਹੀ ਹੈ ਇਹ ਫੁਲਾਣੇ ਦੀ ਅਚਨਚੇਤ ਬਹੁਤ ਯਾਦ ਆ ਰਹੀ ਹੈ ਤਾਂ ਫੁਲਾਣਾ ਵੀ ਯਾਦ ਕਰ ਲਿਆ ਐਵੇਂ ਨਹੀਂ ਹੈ ਯਾਦ ਦੀਆਂ ਲਹਿਰਾਂ ਟਕਰਾਂਦੀਆਂ ਨੇ ਬਹੁਤ ਦੂਰ ਤੱਕ ਪਹੁੰਚਦੀਆਂ ਨੇ ਇੱਥੇ ਇੱਕ ਬਰਖ ਖੜੀ ਹੁੰਦੀ ਹੈ ਉਹ ਜਿਹੜਾ ਪਰਿਪੂਰਨ ਪ੍ਰਮਾਤਮਾ ਜਿਸ ਨੇ ਅਰਮਾਂ ਖਰਮਾਂ ਸੂਰਜ ਬਣਾਏ ਪ੍ਰਿਥਵੀਆਂ ਬਣਾਈਆਂ ਬ੍ਰਹਸਪਤੀ ਬਣਾਈ ਸਾਗਰ ਚੰਦ ਤਾਰੇ ਬਣਾਏ ਮਨੁੱਖ ਬਣਾਏ ਪਸ਼ੂ ਬਣਾਏ ਪੰਛੀ ਬਣਾਏ ਵਕ ਵਕ ਧਰਤੀਆਂ ਦੇ ਵਕ ਵਕ ਜੀਵ ਬਣਾਏ ਪ੍ਰਮਾਤਮਾ ਦੇ ਚਿੱਤ ਦੇ ਚੋਂ ਕੋਈ ਸੂਰਜ ਤੇ ਨਿਕਲ ਗਿਆ ਹੋਵੇਗਾ ਕਿ ਸਾਰੇ ਸੂਰਜ ਉਸ ਦੀ ਯਾਦ ਦੇ ਚ ਨੇ ਵਿਗਿਆਨ ਕਹਿ ਰਿਹਾ ਹੈ ਕਿ ਸਾਡੀ ਸਮਝ ਤੇ ਪਕੜ ਦੇ ਚ ਅਜੇ ਕੋਈ 50 ਅਰਬ ਸੂਰਜ ਆਏ ਨੇ ਇਸ ਸੂਰਜ ਤੋਂ ਵੱਡੇ ਅਡੇ ਔਰ ਪਸਾਰਾ ਹੋਰ ਬੜਾ ਹੈ ਜੋ ਪਕੜ ਦੇ ਚ ਨਹੀਂ ਆ ਰਿਹਾ ਦ੍ਰਿਸ਼ਟੀ ਦੇ ਚ ਨਹੀਂ ਆ ਰਿਹਾ ਮੈਂ ਇਸ ਕਰਾਂ ਬਹੁਤ ਲੰਮਾ ਚੌੜਾ ਪਸਾਰਾ ਹੈ ਤੇ ਕਿਸੇ ਸੂਰਜ ਨੂੰ ਪ੍ਰਮਾਤਮਾ ਵੀ ਭੁੱਲ ਗਿਆ ਹੋਵੇਗਾ ਕਿਸੇ ਪ੍ਰਿਥਵੀ ਨੂੰ ਕਿਸੇ ਦਰਿਆ ਨੂੰ ਕਿਸੇ ਪਹਾੜ ਨੂੰ ਕਿਸੇ ਪਸ਼ੂ ਨੂੰ ਕਿਸੇ ਮਨੁੱਖ ਨੂੰ ਆਖਰ ਕੁਛ ਤੇ ਪ੍ਰਮਾਤਮਾ ਦੇ ਚੇਤੇ 'ਚ ਹੀ ਨਿਕਲ ਗਿਆ ਹੋਵੇਗਾ ਯਾਦ 'ਚੋਂ ਨਿਕਲ ਗਿਆ ਹੋਵੇਗਾ ਸਭ ਕੁਝ ਉਸਦੀ ਯਾਦ ਵਿੱਚ ਥੋੜੀ ਹੈ। ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਇਹ ਕਹਿੰਦੇ ਨੇ ਚਿੱਤੇ ਅੰਦਰ ਸਭ ਕੋ ਵੇਖ ਨਗਰੀ ਏਟ ਚਲਾਉਂਦਾ ਸਭ ਕੁਝ ਉਸਦੇ ਚੇਤੇ 'ਚ ਹੈ। ਸਭ ਕੁਝ ਉਸਦੀ ਯਾਦ ਦੇ ਚਾਹੇ। ایسا کچھ بھی نہیں جو اس چیتے چ نہیں ہے ایسا کچھ بھی نہیں جو اس کی یاد دے نہیں ہے چتے اندر سب کو ویک ندری ہیٹ چلا اور سب کچھ اس کی نگاہ دلے ایسا کچھ بھی نہیں جہی اس کی نظر کو ایک پاس ہو جائے اور ایسا کچھ بھی نہیں جو اس کے چیتے گے سب کچھ اس چیتے دے سب کچھ اس دی نگاہ کے تھلے ਅਸੀਂ ਉਸ ਦੇ ਚੇਤੇ ਵਿੱਚ ਹੈਗੇ ਹਾਂ ਸਾਡੇ ਚੇਤੇ ਵਿੱਚ ਉਹ ਨਹੀਂ ਹੈ ਅਸੀਂ ਉਸ ਦੀ ਯਾਦ ਦੇ ਵਿੱਚ ਹੈਗੇ ਹਾਂ ਸਾਡੀ ਯਾਦ ਵਿੱਚ ਉਹ ਨਹੀਂ ਹੈ ਉਸ ਦੀ ਤਰਫੋਂ ਸਾਡੇ ਨਾਲ ਰਿਸ਼ਤਾ ਜੁੜਿਆ ਹੋਇਆ ਹੈ ਸਾਡੀ ਤਰਫੋਂ ਉਸ ਨਾਲ ਰਿਸ਼ਤਾ ਟੁੱਟਿਆ ਹੋਇਆ ਹੈ ਇਹ ਕਥਾ ਕੀਰਤਨ ਉਹ ਵਾਹਿਗੁਰੂ ਵਾਹਿਗੁਰੂ ਦਾ ਜਾਪ ਇਸ ਵਾਸਤੇ ਕਿ ਉਸ ਦੀ ਯਾਦ ਚੱਲ ਪਵੇ ਇਸੇਵਾ ਇਹ ਸਿਮਰਨ ਇਹ ਲੰਗਰ ਇਹ ਪੰਗਤ ਇਹ ਸੰਗਤ ਇਹ ਸਭ ਇਸ ਵਾਸਤੇ ਹੈ ਕਿਸੇ ਵੀ ਬਾਹਨੇ ਉਸ ਦੀ ਯਾਦ ਚੱਲ ਪਵੇ ਸੇਵਾ ਕਰਦੇ ਹੋਇਆ ਖਿਆਲ ਆ ਜਾਏ ਮਨੁੱਖਾਂ ਦੀ ਸੇਵਾ ਨਹੀਂ ਕਰ ਰਹੇ ਗੁਰੂ ਦੀ ਕਰ ਰਹੇ ਆ ਕਿ ਪ੍ਰਭੂ ਦੀ ਕਰ ਰਹੇ ਆ ਇਹ ਕਿਸੇ ਮਨੁੱਖ ਨੂੰ ਪ੍ਰਸ਼ਾਦ ਦੇ ਨਹੀਂ ਖਿਲਾ ਰਹੇ ਇਹ ਗੁਰੂ ਤੈਨੂੰ ਖਿਲਾ ਰਹੇ ਆ ਇਹ ਪ੍ਰਭੂ ਤੈਨੂੰ ਖਿਲਾ ਰਹੇ ਆ ਇਸ ਤਰ੍ਹਾਂ ਦੀ ਭਾਵਨਾ ਪੈਦਾ ਹੋ ਜਾਏ ਇਸ ਤਰ੍ਹਾਂ ਦਾ ਖਿਆਲ ਆ ਜਾਏ ਇਸ ਤਰ੍ਹਾਂ ਦੀ ਸੋਚ ਨਹੀਂ ਬਣ ਜਾਏ ਮਨ ਉਸ ਪਾਸੇ ਚਲਾ ਜਾਏ ਤਾਂ ਉਸ ਦੇ ਚਿੱਤ ਦੇ ਚ ਅਸੀਂ ਹੈਗੇ ਆ ਸਾਡੇ ਚਿੱਤ ਦੇ ਚ ਕੋ ਨਹੀਂ ਕਿ ਜੋ ਚਿੱਤ ਦੇ ਚ ਨਹੀਂ ਉਹ ਗੱਲ ਖਤਮ ਸੰਬੰਧ ਟੁੱਟ ਗਿਆ ਉਹ ਤੇ ਵਿਆਪਕ ਹੈ ਰੋਮ ਰੋਮ ਦੇ ਚ ਉਹ ਹੀ ਹੈ ਪਰ ਚੇਤੇ ਚ ਨਹੀਂ ਹੈ ਯਾਦ ਦੇ ਚ ਨਹੀਂ ਜੈਸੇ ਕਿ ਮੈਂ ਉਦਾਹਰਣ ਦਿੱਤਾ ਹੈ ਘਰ ਵਿੱਚ ਕੋਈ ਚੀਜ਼ਾਂ ਪਈਆਂ ਹੋਣ ਪਰ ਚੇਤੇ 'ਚ ਨਾ ਹੋਣ ਰਿਸ਼ਤਾ ਟੁੱਟਿਆ ਰਹਿੰਦਾ ਹੈ। ਜੇਬ ਦੇ ਵਿੱਚ ਕੋਈ ਵਸਤੂ ਹੋਵੇ ਪਰ ਯਾਦ ਵਿੱਚ ਨਾ ਹੋਵੇ ਰਿਸ਼ਤਾ ਟੁੱਟਿਆ ਆ। ਦੁਨੀਆ ਭਰ ਦੇ ਪੈਗੰਬਰੀ ਪੁਰਸ਼ਾਂ ਨੇ ਇਹ ਹੀ ਆਖਿਆ ਹੈ ਪ੍ਰਮਾਤਮਾ ਦਾ ਸਿਮਰਨ ਕਰਨਾ ਹੈ, ਉਹਨੂੰ ਯਾਦ ਕਰਨਾ ਹੈ। ਸਿਮਰਨ ਦੇ ਅਰਥ ਨੇ ਯਾਦ, ਯਾਦ ਦੇ ਅਰਥ ਨੇ ਸਿਮਰ। ਯਾਦ। ਇਹਦਾ ਮਤਲਬ ਉਹਨੂੰ ਭੁੱਲ ਗਏ ਔਰ ਉਹ। ਕਿਉਂ ਭੁੱਲੇ ਆ? बोलो ਜਾਂਦਾ ਉਹ ਜੋ ਉਪਰ ਆਇਆ ਬੇਗਾਨਾ ਹੈ। ਔਰ ਜੋ ਆਪਣਾ ਹੈ बार-बार ਚੇਤੇ ਆਉਂਦਾ। ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਮਾਇਆ ਮੋ ਸਗਲ ਜਗ ਛਾਇਆ। ਕਾਮਣ ਦੇਖ ਕਾਮ ਲੋਭਾਇਆ ਸੁਤ ਕੰਚਨ ਸਿਉ ਹੇਤ ਵਧਾਇਆ। ਸਭ ਕਿਛ ਆਪਣਾ ਇਕ ਰਾਮ ਪਰਾਇਆ। ਸਭ ਆਪਣੇ ਨੇ। ਅਗਰ ਉਪਰਾ ਬੇਗਾਨਾ ਹੈ ਤਾਂ ਪ੍ਰਮਾਤਮਾ ਜਿਨ੍ਹਾਂ ਦਾ ਸੰਗ ਕਦੀ ਕਦਾਈ ਹੋਵੇ ਉਹ ਆਪਣੇ ਨੇ ਤੇ ਜਿਹੜਾ ਸਦਾ ਸੰਗ ਹੈ ਉਹ ਬੇਗਾਨਾ ਉਹ ਆਪਣਾ ਨਹੀਂ ਹੈ ਸਦਾ ਅੰਗ ਸੰਗੇ ਅਵੰਗੰਗ ਵਿਬੂਤੇ ਉਹ ਬੇਗਾਨਾ ਹੈ ਕੋਪਰਾ ਹੈ ਤੋਂ ਮੈਂ ਅਰਜ਼ ਕਰਾਂ ਜੋ ਕੋਪਰਾ ਹੈ ਉਹ ਭੁੱਲ ਜਾਂਦਾ ਜੋ ਆਪਣਾ ਨਹੀਂ ਭੁੱਲਦਾ ਬਾਰ ਬਾਰ ਯਾਦ ਆਉਂਦਾ ਭਗਤ ਕਬੀਰ ਕਹਿੰਦੇ ਨੇ ਅਬ ਮੋਏ ਰਾਮ ਆਪਣਾ ਕਰ ਜਾਣੇ ਸਹਜ ਸੁਭਾਏ ਮਿਲੇ ਮਨ ਮਾਨਿਆ ਹੁਣ ਮੈਂ ਰਾਮ ਨੂੰ ਆਪਣਾ ਜਾਣਿਆ ਮੇਰਾ ਆਪਣਾ ਹੈ ਔਰ ਜਿਤਨਾ ਉਹ ਮੇਰਾ ਆਪਣਾ ਹੈ ਇਤਨਾ ਹੋਰ ਕੋਈ ਨਹੀਂ ਜੀਵਨ ਦੇ ਸਾਥ ਹੈ ਜੀਵਨ ਤੋਂ ਬਾਅਦ ਵੀ ਉਸ ਦਾ ਸਾਥ ਹੈ ਔਰ ਹਮੇਸ਼ਾ ਉਹ ਮੇਰਾ ਆਪਣਾ ਹੈ ਮੈਂ ਉਹਨੂੰ ਆਪਣਾ ਕਰਕੇ ਜਾਣਿਆ ਤੋਂ ਮੈਂ ਅਰਸ਼ ਕਰਾਂ ਦੋ ਤਰ੍ਹਾਂ ਦੀ ਦੂਰੀ ਆਉਂਦੀ ਇੱਕ ਚਿੱਤ ਦੀ ਦੂਰੀ ਇੱਕ ਜ਼ਮੀਨ ਦੀ ਦੂਰੀ ਇੱਕ ਹਿਰਦੇ ਦੀ ਦੂਰੀ ਇੱਕ ਜ਼ਮੀਨ ਦਾ فاਸਲਾ ਬਸ ਇਸ ਦੇ ਪੇਕਮੈਂਟ ਦੀ ਗਾਥਾ ਕਹਿ ਕੇ ਮੈਂ ਸਮਾਪਤੀ ਕਰਾਂ ਇਰਾਨ ਦੇ ਵਿੱਚ ਇੱਕ ਇਸਲਾਮੀ ਮਕਤਬ ਸੀ ਇਸਲਾਮੀ ਮਕਤਬ ਜਿੱਥੇ ਕੁਰਾਨ ਸ਼ਰੀਫ ਹਦੀਸਾਂ ਪੜਾਈਆਂ ਜਾਂਦੀਆਂ ਸਨ ਧਾਰਮਿਕ ਵਿਦਿਆ ਜਿਵੇਂ ਸਾਡੇ ਧਾਰਮਿਕ ਸਕੂਲ ਹੁੰਦੇ ਨੇ ਹਿੰਦੂਆਂ ਦੇ ਧਾਰਮਿਕ ਵਿਦਿਆਲੇ ਹੁੰਦੇ ਨੇ ਇਸ ਤਰ੍ਹਾਂ ਮੁਸਲਮਾਨਾਂ ਦੇ ਵੀ ਇਸਲਾਮੀ ਕੇਂਦਰ ਨੇ ਜਿੱਥੇ دین ਦੇ ਇਸਲਾਮ ਦੀ ਵਿਦਿਆ ਤਾਲੀਮ ਦਿੱਤੀ ਜਾਂਦੀ ਹੈ ਹਿੰਦੁਸਤਾਨ ਦੇ ਵਿੱਚ ਵੀ ਦੇਵਬੰਦ ਯੂਪੀ ਦੇ ਵਿੱਚ ਬਹੁਤ ਵੱਡਾ ਇਨਾਂ ਦਾ ਵਿਦਿਆਲਾ ਹੈ 6 ਸਾਲ ਦਾ ਕੋਰਸ ਹੈ ਤੇ ਮੌਲਵੀ ਫਾਜ਼ਲ ਦਾ ਕੁਰਾਨ ਸ਼ਰੀਫ ਪੜਾਈ ਜਾਂਦੀ ਉਸ ਦੇ ਅਰਥ ਹਦੀਸਾਂ ਇਸਲਾਮ ਦਾ ਸਾਰਾ ਸਾਇਤ ਔਰ ਜੋ ਉਸ ਦੇ ਵਿੱਚ ਪਾਸ ਹੋ ਜਾਂਦਾ ਉਹਨੂੰ ਡਿਗਰੀ ਮਿਲਦੀ ਮੌਲਵੀ ਫਾਜ਼ਲ ਜਿਸ ਤੋਂ ਬਨਾਰਸ ਦੇ ਵਿੱਚ ਵੱਖ-ਵੱਖ ਡਿਗਰੀਆਂ ਨੇ ਚਤੁਰਵੇਦੀ ਤ੍ਰਿਵੇਦੀ ਦੁਵੇਦੀ ਖਟ ਸ਼ਾਸਤਰੀ ਉਪਾਧਿਆ ਹੈ ਸ੍ਰੀ 108 ਇਹ ਧਾਰਮਿਕ ਡਿਗਰੀਆਂ ਨੇ ਸੰਬੰਧ ਜੋ ਦੋ ਵੇਦ ਪੜ੍ਹ ਕੇ ਆ ਜਾਏ ਦੁਵੇਦੀ ਜੋ ਤਿੰਨ ਵੇਦ ਪੜ੍ਹ ਕੇ ਆ ਜਾਏ ਤ੍ਰਿਵੇਦੀ ਜੋ ਚਾਰ ਵੇਦ ਪੜ੍ਹ ਕੇ ਆ ਜਾਏ ਚਤੁਰਵੇਦੀ ਜੋ ਸ਼ਾਸਤਰ ਪੜ੍ਹ ਕੇ ਆ ਜਾਏ ਸ਼ਾਸਤਰੀ ਜੀ ਔਰ ਜੋ ਸਿਮਰਤیاں ਤੇ ਪੁਰਾਣ ਪੜ੍ਹ ਲਵੇ ਉਪਾਧਿਆ ਹੈ ਔਰ ਜੋ 108 ਉਪਨਿਸ਼ਦਾਂ ਪੜ ਕੇ ਆ ਜਾਏ ਸ੍ਰੀ 108 ਗੁਰਮਤਿ ਦੇਸੀ ਕਈ ਸੰਤਾਂ ਨਾਲ ਜਦ ਸ੍ਰੀ 108 ਜੋੜਦੇ ਆ ਸਾਨੂੰ ਸਮਝ ਨਹੀਂ ਪਤਾ ਨਹੀਂ ਇਹ ਸੰਦ ਇਹ ਡਿਗਰੀ ਸਾਡੀ ਨਹੀਂ ਹੈ ਗੁਰਮਤਿ ਦੀ ਡਿਗਰੀ ਨਹੀਂ ਹੈ 108 ਉਪਨਿਸ਼ਦਾਂ ਨੇ ਜਿਹੜਾ ਪੜ ਕੇ ਆ ਜਾਂਦਾ ਸੀ ਉਹਨੂੰ ਕਹਿੰਦੇ ਸਨ ਸ੍ਰੀ 108 ਪਰ ਚونکہ ਬੋਧ ਨਾ ਹੁਣ ਕਰਕੇ سلسلہ ਚੱਲਦਾ ਹੈ ਮੁਖਤਸਰ ਮੈਂ ਅਰਜ਼ ਕਰਾਂ ਇਸ طرح ਇਸਲਾਮੀ ਦੁਨੀਆ ਦੇ ਚ ਆਲਮ فاضਲ ਮੌਲਵੀ فاضਲ ਇਹ ਧਾਰਮਿਕ ਸੰਦਾਨੇ ਇਹ ਧਾਰਮਿਕ ਉਪਾਦੀਆਂ ਨੇ ਡਿਗੀਆਂ ਨੇ ਉਸ ਵਿਦਿਆਲੇ ਦੇ ਚ ਧਾਰਮਿਕ ਉਪਾਦੀ ਮਿਲਦੀ ਸੀ ਮੌਲਵੀ فاضਲ ਆਲਮ فاضਲ ਬੱਚੇ ਪੜ੍ਹਦੇ ਸਨ ਉੱਥੇ ਜਿਹੜਾ ਉਸਤਾਦ ਕੁਰਾਨ شریف ਪੜ੍ਹਾਉਂਦਾ ਸੀ ਤੇ ਹਦੀਸਾਂ ਪੜ੍ਹਾਉਂਦਾ ਸੀ ਪੜਾਈ ਸ਼ੁਰੂ ਕਰਨ ਤੋਂ ਪਹਿਲੇ ਉਹਦੀ ਜ਼ਬਾਨੋਂ ਚੋ ਬੋਲ ਨਿਕਲਦੇ ਸਨ ਅੱਲਾ ਖੁਦਾ ਵਿਆਪਕ ਹੈ ਤੇ ਖੁਦਾ ਦੇਖ ਰਿਹਾ ਹੈ ਫਿਰ ਉਹ ਪੜਾਣਾ ਸ਼ੁਰੂ ਕਰਦਾ ਸੀ ਇਹ ਉਸਦਾ ਤਕੀਆ ਕਲਾਮ ਸੀ ਬੱਚਿਆਂ ਨੂੰ ਖੁਦਾ ਦੇਖ ਰਿਹਾ ਹੈ ਕੰਠ ਹੋ ਗਈ ਗੱਲ ਬੱਚਿਆਂ ਨੂੰ ਲੇਕਿਨ ਅੱਜ ਅਜੀਬੋ ਗਰੀਬ ਘਟਨਾ ਘਟ ਗਈ ਜਦ ਉਸਤਾਦ ਆਇਆ ਔਰ ਜੈਸੇ ਬੱਚਿਆਂ ਦੇ ਮੁਖਾਤਬ ਹੁੰਦਾ ਹੈ ਉਹਨੇ ਇਹ ਨਹੀਂ ਆਖਿਆ ਖੁਦਾ ਵਿਆਪਕ ਹੈ ਖੁਦਾ ਦੇਖ ਰਿਹਾ ਹੈ ਇਹ ਨਹੀਂ ਆਖਿਆ ਉਹਨੇ ਆਉਂਦਿਆਂ ਹੀ ਕਿਹਾ ਬੱਚਿਓ ਮੈਨੂੰ ਦੱਸੋ ਖੁਦਾ ਕਿਹੜੀ ਥਾਂ ਤੇ ਨਹੀਂ ਹੈ ਸਖਤਾ ਤਾਰੀ ਹੋ ਗਿਆ ਬੱਚਿਆਂ ਤੇ ਹੈ ਮਦਦਤਾ ਤੋਂ ਇਹ ਹੀ ਆਖੀ ਜਾਂਦਾ ਹੈ ਖੁਦਾ ਵਿਆਪਕ ਹੈ ਖੁਦਾ ਦੇਖ ਰਿਹਾ ਹੈ ਤੇ ਅੱਜ ਸਾਡੇ ਤੇ ਸਵਾਲ ਪਿਆ ਕਰਦਾ ਹੈ ਦਸੋ ਖੁਦਾ ਕਿਹੜੀ ਥਾਂ ਤੇ ਨਹੀਂ ਹੈ ਕੁਝ ਬੱਚਿਆਂ ਨੇ ਦੇ ਹੀ ਸੋਚ ਲੇ ਲੱਗਦਾ ਉਸਤਾਦ ਪਾਗਲ ਹੋ ਗਿਆ ਰੋਜ਼ ਕਹਿੰਦਾ ਹੈ ਖੁਦਾ ਵਿਆਪਕ ਹੈ ਖੁਦਾ ਦੇਖ ਰਿਹਾ ਹੈ ਤੇ ਅੱਜ ਪ੍ਰਸ਼ਨ ਕਰਦਾ ਹੈ ਦਸੋ ਖੁਦਾ ਕਿਹੜੀ ਥਾਂ ਤੇ ਨਹੀਂ ਹੈ ਸਾਰੇ ਬੱਚੇ ਖਾਮੋਸ਼ ਚੁੱਪ اخیر بچہ بیٹھا کھڑا ہو گیا کہ استاد جی جی تھوڑی اجازت گئے تو پھر میں سا حیران ہو گیا استاد میں میں سوال ہی غلط کیتا ہے یہ جواب دین نو تیار ہو گیا بڑا مورخ ہے میرا تے پرشن ہی غلط ہے میرا تے سوال ہی غلط ہے تو اس استاد نے کہا اچھا دس خدا کہڑی تے نہیں ہے بچہ ہاتھ جوڑ کے استاد جی بول میں خدا تے ویاپک ہے خدا تے دیکھ رہے ہے اگر خدا کسی تے نہیں ہے تو بس منک دی یاد نہیں منک کے ہردے دیچ نہیں ہے منک دی چیتے نہیں ہے باقی تے ساری تھانے نہیں ہے ایک تے منک دی یاد ਨਹੀਂ ਹੈ ਇੱਕ ਥਾਂ ਤੇ ਮਨੁੱਖ ਦੇ ਚੇਤੇ ਦੇ ਉੱਥੇ ਵੀ ਇਹ ਇਤਿਹਾਸ ਲਿਖਿਆ ਹੈ ਕਿ ਉਸ ਉਸਤਾਦ ਨੇ ਸਲਾਮ ਕੀਤੀ ਉਸ ਬੱਚੇ ਨੂੰ ਕਹਿੰਦੇ ਠੀਕ ਹੈ ਭਾਵੇਂ ਮੈਂ ਤੇ ਐਵੇਂ ਹੀ ਸਵਾਲ ਪੁੱਛ ਲਿਆ ਔਰ ਗਲਤ ਸੀ ਪਰ ਤੇਰਾ ਜਵਾਬ ਇਤਨਾ ਸਹੀ ਹੈ ਇਤਨਾ ਸਹੀ ਹੈ ਜਿਸਨੇ ਮੇਰੇ ਗਲਤ ਸਵਾਲ ਨੂੰ ਵੀ ਸਹੀ ਕਰ ਦਿੱਤਾ ਵਾਕਈ ਇੱਕ ਥਾਂ ਤੇ ਖੁਦਾ ਨਹੀਂ ਹੈ ਮਨੁੱਖ ਦੀ ਯਾਦ ਵਿੱਚ ਨਹੀਂ ਹੈ ਮਨੁੱਖ ਦੇ ਚੇਤੇ ਵਿੱਚ ਨਹੀਂ ਹੈ ਇਸੇ ਵਾਸਤੇ ਤੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਚੇਤਾਈ ਤਾਂ ਚੇਤ ਸਾਹਿਬ ਸੱਚਾ ਸੋਧਣੀ ਜੇ ਤੇਰੇ ਕੋਲ ਯਾਦ ਸ਼ਕਤੀ ਹੈ ਚੇਤੇ ਸ਼ਕਤੀ ਹੈ ਤੇ ਚੇਤੇ ਕਰ ਉਸ ਨੂੰ ਜੋ ਸੱਚਾ ਹੈ ਮਾਲਕ ਹੈ ਤੇ ਵਿਆਪਕ ਹੈ ਚੇਤਾ ਹੀ ਤਾਂ ਚੇਤ ਇਹ ਤੇ ਇੰਜ ਹੈ ਜਿਵੇਂ ਕਿਸੇ ਨੂੰ ਕਹਿਣਾ ਪੈ ਜਾਂਦਾ ਵੀ ਜੇ ਅੱਖਾਂ ਹਨ ਤੇ ਵੇਖ ਲੈ ਇਸ ਤਰ੍ਹਾਂ ਸਤਿਗੁਰੂ ਕਹਿੰਦੇ ਨੇ ਜੀ ਤੇਰੇ ਕੋਲ ਚੇਤੇ ਸ਼ਕਤੀ ਹੈ ਯਾਦ ਸ਼ਕਤੀ ਹੈ ਤੇ ਉਹਨੂੰ ਯਾਦ ਕਰ ਲੈ ਯਾਦ ਕਰਦੇ ਹੀ ਰਿਸ਼ਤਾ ਜੁੜ ਜਾਂਦਾ ਹੈ। ਔਰ ਉਸ ਦੀ ਯਾਦ ਦੇ ਚੀ ਅਨੰਦ ਹੈ। ਉਸ ਦੀ ਯਾਦ ਦੇ ਚੀ ਸਕੂਨ ਹੈ। ਸੂਫੀ ਕਹਿੰਦੇ ਨੇ ਕਿ ਇੱਕ ਵਾਰ ਖੁਦਾ ਨੂੰ ਯਾਦ ਕਰੀਏ ਖੁਦਾ 100 ਵਾਰ ਯਾਦ ਕਰਦਾ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ ਇੱਕ ਵਾਰ ਗੁਰੂ ਨੂੰ ਯਾਦ ਕਰ ਪ੍ਰਮਾਤਮਾ ਨੂੰ ਪਰਮਾਤਮਾ ਕਰੋਣਾ ਵਾਰ ਯਾਦ ਕਰਦਾ ਚਰਨ ਸਰਨ ਗੁਰ ਇਕ ਪੈਂਡਾ ਜਾਏ ਚਲ ਸਤਗੁਰੂ ਕੋਟ ਪੈਂਡਾ ਆਗੇ ਹੋਏਲੇ ਤੂੰ ਸਿਰਫ ਇੱਕ ਦਮ ਯਾਦ ਕਰ ਉਹ ਤੇ ਕਰੋਣਾ ਦਮ ਯਾਦ ਕਰੇਗਾ ਤਾਂ ਹੀ ਰਿਸ਼ਤਾ ਜੁੜ ਸਕੇਗਾ ਵਰਨਾ ਨਹੀਂ ਕਥਾ ਦੇ ਬਾਹਨੇ ਕੀਰਤਨ ਦੇ ਬਾਹਨੇ ਬਾਣੀ ਦੇ ਪਾਠ ਨਾਲ ਅਗਰ ਰਸਨਾ ਚਲ ਪਵੇ ਵਾਹਿਗੁਰੂ ਵਾਹਿਗੁਰੂ ਜਪਣਾ ਆਰੰਭ ਕਰ ਦੇਵੇ ਤੇ ਹਿਰਦੇ ਚ ਯਾਦ ਵੀ ਚੱਲ ਪਵੇ ਤੋ ਸਮਝ ਲਓ satsang ਦਾ ਫਲ ਮਿਲ ਗਿਆ ਕੀਤੀ ਹੋਈ ਸੇਵਾ ਦਾ ਫਲ ਮਿਲ ਗਿਆ ਕੀਤੇ ਹੋਏ দান ਦਾ ਫਲ ਮਿਲ ਗਿਆ ਜੋ ਅੱਜ ਤੱਕ ਬੀਜ ਬੋਇਆ ਸੀ ਉਹ ਫਲੀਬੋਧ ਹੋ ਗਿਆ ਤੇ ਜੇ ਅਗਰ ਇਸ ਤਰ੍ਹਾਂ ਜ਼ਬਾਨ ਨਹੀਂ ਚਲੀ ਵਾਹਿਗੁਰੂ ਵਾਹਿਗੁਰੂ ਤੇ ਅੰਦਰ ਯਾਦ ਵੀ ਨਹੀਂ ਚਲੀ ਤੋ ਸਮਝ ਲਓ ਜੋ ਬੋਇਆ ਹੈ ਅਜੇ ਫਲ ਤੱਕ ਨਹੀਂ ਅਪੜਿਆ ਇਹ ਬੋਇਆ ਹੋ ਸਕਦਾ ਕਿਸੇ ਦਾ ਅਜੇ ਬੂਟਾ ਹੀ ਬਣਿਆ ਹੋਵੇ ਛੋਟੇ ਛੋਟੇ ਪੱਤੇ ਹੀ ਨਿਕਲੇ ਉਹਨਾਂ ਸ਼ਾਖਾਂ ਕਿਸੇ ਦਾ ਬੂਟਾ ਫੁੱਲਾਂ ਤੱਕ ਪਹੁੰਚ ਗਿਆ ਹੋਵੇ ਕੋਈ ਵਿਰਲੇ ਐਸੇ ਵੀ ਹੁੰਦੇ ਜੋ ਫਲ ਤੱਕ ਅਪੜ ਜਾਂਦੇ ਉਹਨਾਂ ਦੇ ਅੰਦਰ ਯਾਦ ਹੀ ਚੱਲ ਪੈਂਦੀ ਹੈ ਉਹਨਾਂ ਦੀ ਰਸਨਾ ਹੀ ਚੱਲਦੀ ਰਹਿੰਦੀ ਵਾਹਿਗੁਰੂ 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 ਉੱਠਦੇ ਆ ਬੈਠਦੇ ਆ ਸੌਂਦੇ ਆ ਜਗਦੇ ਆ ਪਰ ਉਹਨਾਂ ਦੇ ਅੰਦਰ ਯਾਦ ਚੱਲ ਪੈਂਦੀ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰੋ ਕਥਾ ਕੀਰਤਨ ਸੁਣਦੇ ਆ ਤੁਹਾਡੀ ਰਸਨਾ ਤੁਹਾਡੇ ਹਿਰਦੇ ਚ ਉਸ ਦੀ ਯਾਦ ਚੱਲ ਪਵੇ ਤਾਂ ਕਿ ਅੱਠੇ ਪੈਰ ਸਾਡਾ ਸੰਬੰਧ ਉਸ ਨਾਲ ਜੁੜਿਆ ਰਹੇ ਔਰ ਉਸ ਨਾਲ ਸੰਬੰਧ ਜੋੜਨਾ ਕੀ ਹੈ ਗੁਣਾ ਨਾਲ ਸੰਬੰਧ ਪ੍ਰਕਾਸ਼ ਦੇ ਨਾਲ ਸੰਬੰਧ ਆਨੰਦ ਦੇ ਨਾਲ ਸੰਬੰਧ ਜੇ ਉਸ ਦੇ ਨਾਲ ਰਿਸ਼ਤਾ ਨਹੀਂ ਤਾਂ ਕਰ ਦੁੱਖਾਂ ਨਾਲ ਸੰਬੰਧ ਫਿਰ ਹਨੇਰੇ ਨਾਲ ਸੰਬੰਧ ਫਿਰ ਔਗਣਾ ਨਾਲ ਸੰਬੰਧ ਪਤਸ਼ਾਹ ਰਹਿਮਤ ਕਰਮ ਕਿ ਉਸ ਗੁਣਾ ਦੇ ਸਾਗਰ ਨਾਲ ਸਾਡਾ ਰਿਸ਼ਤਾ ਜੁੜੇ ਤਾਂ ਕਿ ਸੰਸਾਰ ਤੇ ਆਇਆ ਸਾਡਾ ਸਫਲ ਹੋਏ